ਅੱਜ ਬੜੀ ਬਖਸ਼ਿਸ਼ ਕੀਤੀ ਹੈ ਗੁਰੂ ਸਾਹਿਬ ਨੇ। ਅਸੀਂ ਸਾਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਆਸ਼ੀਰਵਾਦ ਲੈਣ ਵਾਸਤੇ ਆਏ ਹਾਂ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਜਿਹੜੇ ਉਮੀਦਵਾਰ ਨੇ, ਸਰ ਸਰਦਾਰ ਪਰਉਪਕਾਰ ਸਿੰਘ ਘੁੰਮਣ ਐਡਵੋਕੇਟ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਉਹ ਹਲਕੇ ਤੋਂ ਵੈਸਟ ਤੋਂ ਉਮੀਦਵਾਰ ਬਣਾਇਆ। ਸਭ ਤੋਂ ਪਹਿਲਾਂ ਉਹ ਗੁਰੂ ਦਾ ਓਟ ਆਸਰਾ ਲੈਣ ਵਾਸਤੇ ਆਏ ਨੇ ਔਰ ਬੜਾ ਰਿਸਪਾਂਸ ਮਿਲ ਰਿਹਾ। ਬੜੇ ਲੋਕ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ, ਚਾਹੇ ਸਿੱਖ ਆ, ਚਾਹੇ ਈਸਾਈ ਆ, ਚਾਹੇ ਦਲਿਤ ਵੀਰ ਨੇ, ਉਹ ਘੁੰਮਣ ਸਾਹਿਬ ਦੇ ਨਾਲ ਤੁਰੇ ਹੋਏ ਨੇ। ਤੇ ਮੈਨੂੰ ਐਂ ਲੱਗਦਾ ਕਿ ਇਹੋ ਜਿਹਾ ਸਮਾਂ ਵੀ ਆ ਸਕਦਾ ਕਿ ਹੁਣ ਦੂਜਿਆਂ ਵਿਰੋਧੀਆਂ ਦੀ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ, ਕਿਉਂਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਵੋਟਾਂ ਪਾਉਣ ਜਾ ਰਹੇ ਨੇ। ਤੇ ਮੈਂ ਜਿੱਥੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਅਸੀਂ ਤੇ ਜਿੱਤ ਕੇ ਵੀ ਅਸੀਂ ਆਵਾਂਗੇ ਔਰ ਜਿੱਤ ਕੇ ਆਣ ਕੇ ਸ਼ੁਕਰਾਨਾ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹਦੇ ਸਰਕਾਰ ਬਣਾਊਗਾ, ਉਹਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ।
ਇਹ ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਲਈ ਚੰਗੀ ਸ਼ੁਰੂਆਤ ਹੋ ਸਕਦੀ ਹੈ?
ਸ਼ੁਰੂਆਤ ਤਾਂ ਇੱਥੋਂ ਕਰਨੀ ਅਸੀਂ, ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਵਾਂਗੇ, ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ।
ਹਾਂ ਸਰ, ਨਾਮ ਦੱਸ ਕੇ ਅੱਜ ਸੱਚਖੰਡ
ਮੇਰਾ ਨਾਮ ਪਰਉਪਕਾਰ ਸਿੰਘ ਘੁੰਮਣ ਐਡਵੋਕੇਟ, ਮੈਂ ਲੁਧਿਆਣਾ ਪੱਛਮੀ ਤੋਂ ਵਿਧਾਨ ਸਭਾ ਦੀ ਚੋਣ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤੇ ਅੱਜ ਤਾਂ ਅਸੀਂ ਬਹੁਤ ਦੇਰ ਦਾ ਮਨ ਸੀ ਜਦੋਂ ਦੀ ਟਿਕਟ ਅਨਾਉਂਸ ਹੋਈ ਸੀਗੀ ਕਿ ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਇੱਥੇ ਆ ਕੇ ਦਰਸ਼ਨ ਕਰਨ ਵਾਸਤੇ ਅਸੀਂ ਦਿਲ ਕਰਦਾ, ਤੇ ਅੱਜ ਅਸੀਂ ਦਰਸ਼ਨ ਕਰਨ ਆਏ ਹੈਗੇ ਆ। ਇਹ ਤੋਂ ਬਾਅਦ ਸਾਡਾ ਕੋਈ ਹੈ ਨਹੀਂਗਾ ਹੋਰ ਤੇ। ਲੇਕਿਨ ਅੱਜ ਬਹੁਤ ਹੀ ਜਦੋਂ ਅਸੀਂ ਇੱਥੇ ਦਰਸ਼ਨ ਕਰ ਰਹੇ ਸੀਗੇ ਤੇ ਇੱਕ ਪਾਸੇ ਮਰਿਆਦਾ ਦਾ ਘਾਣ ਹੋ ਰਿਹਾ ਸੀਗਾ। ਮਰਿਆਦਾ ਦਾ ਘਾਣ ਮੈਂ ਇੱਦਾਂ ਹੋ ਰਿਹਾ ਸੀਗਾ, ਮੈਨੂੰ ਹੁਣੇ ਹੁਣੇ ਲੁਧਿਆਣੇ ਵਿਖੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਸੰਜੀਵ ਅਰੋੜਾ ਜੀ, ਉਹਨਾਂ ਨੇ ਮਹਾਰਾਜ ਸਾਹਿਬ ਦੇ ਸਰੂਪ ਜਿਹੜੇ ਹੈਗੇ ਸੀਐਮ ਸਾਹਿਬ ਦੀ ਹਾਜ਼ਰੀ ਵਿੱਚ ਘਰੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਹੋਣਾ ਜਾਂ ਕੋਈ ਪਾਠ ਤੇ ਸ਼ਾਇਦ ਮੈਂ ਇਹਦੇ ਬਾਰੇ ਕਹਿ ਨਹੀਂ ਸਕਦਾ, ਪਰ ਮਹਾਰਾਜ ਸਰੂਪ ਆਪਣੇ ਘਰੇ ਲੈ ਕੇ ਆਂਦਾ ਸੀਗਾ। ਉਹਨਾਂ ਦਾ ਆਪਣਾ ਘਰ ਤਾਂ ਹੈ ਨਹੀਂ, ਕਿਰਾਏ ਵਾਲਾ ਘਰ ਹੈ ਵੈਸੇ। ਇਹ ਉਹ ਘਰ ਹੈਗਾ ਜਿੱਥੇ ਆਮ ਤੌਰ ਤੇ ਸੁਣਿਆ ਜਾਂਦਾ ਕਿ ਦਾਰੂ ਵਗੈਰਾ ਆਮ ਚੱਲਦੀ ਹੈਗੀ। ਅੱਜ ਮੈਂ ਜਦੋਂ ਦੇਖਦਾ ਵੀ ਫੋਟੋਆਂ ਪਾਈਆਂ ਉਹਨਾਂ ਨੇ, ਤੇ ਆਹ ਦੇਖੋ ਸਾਡੀਆਂ ਧੀਆਂ ਭੈਣਾਂ ਬੀਬੀਆਂ ਜਿਹੜੀਆਂ ਹੈਗੀਆਂ ਨੇ ਸੋਫਿਆਂ ਤੇ ਬੈਠੀਆਂ ਨੰਗੇ ਸਿਰ।
ਨੰਗੇ
ਧਿਆਨ ਨਾਲ ਦੇਖ ਸਕਦੇ ਹੋ ਤੁਸੀਂ, ਕਵਰ ਕਰ ਸਕਦੇ ਹੋ ਇਹਨੂੰ, ਔਰ ਉਹ ਵੀ ਮਹਾਰਾਜ ਸਾਹਿਬ ਦੀ, ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਸੋਫੇ ਲੱਗੇ ਹੋਏ ਨੇ।
ਗੁਰੂ ਗੁਰੂ ਦੀ ਹਾਜ਼ਰੀ।
ਤੇ ਸਾਡੀ ਇੱਕ ਭੈਣ ਨੇ ਤਾਂ ਦੇਖੋ ਤੁਸੀਂ ਬਿਨਾਂ ਚੁੰਨੀ ਲਏ, ਬਿਨਾਂ ਸਿਰ ਢੱਕੇ, ਔਰ ਸੀਐਮ ਵੀ ਉੱਥੇ ਬੈਠੇ ਹੋਏ ਨੇ, ਕੇਜਰੀਵਾਲ ਬੈਠਾ, ਇਹਨੂੰ ਤਾਂ ਚਲੋ ਮੈਂ ਇਹਦੇ ਬਾਰੇ ਗੱਲ ਹੀ ਨਹੀਂ ਕਰਦਾ ਕਿਉਂਕਿ ਪੰਜਾਬੀ ਹੈ ਨਹੀਂ, ਇਹਨੂੰ ਨਾ ਪੰਜਾਬ ਬਾਰੇ ਪਤਾ ਨਾ ਕਲਚਰ ਬਾਰੇ ਪਤਾ। ਲੇਕਿਨ ਕਮ ਸੇ ਕਮ ਆਹ ਤਿੰਨ ਵਜੇ ਤੋਂ ਬਾਅਦ ਜਦੋਂ ਕਿਹਾ ਜਾਂਦਾ ਕਿ ਦਾਰੂ ਪੀ ਕੇ ਬੈਠੇ ਹੁੰਦੇ ਸਾਡੇ ਸੀਐਮ ਸਾਹਿਬ, ਉਹਨਾਂ ਦਾ ਹੋਣੀ ਚਾਹੀਦੀ ਹੈ ਕਿ ਸਿਰ ਤੇ ਪੱਗ ਰੱਖੀ ਉਹਨਾਂ ਨੇ। ਆਹ ਦੇਖੋ, ਮਾਨ ਸਾਹਿਬ ਬੈਠੇ ਨੇ ਕੋਲ ਆਪਣੇ, ਸਾਡੇ ਸੀਐਮ ਨੇ, ਪਰ ਤਿੰਨਾਂ ਸਾਲਾਂ ਵਿੱਚ ਜੋ ਬੇਅਦਬੀ ਔਰ ਬੇਪਤੀ ਇਹਨਾਂ ਨੇ ਸਾਡੀ ਕਰਤੀ ਹੈ, ਮੇਰੇ ਹਿਸਾਬ ਨਾਲ ਮਹਾਰਾਜ ਸਾਹਿਬ ਦੀ ਹਾਜ਼ਰੀ 'ਚ, ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਤੇ ਸ਼ਾਇਦ ਹੀ ਕੋਈ ਇਦਾਂ ਦਿਨ ਹੋਣਾ ਵਾ ਜਿੱਦਣ ਬੇਅਦਬੀਆਂ ਨਹੀਂ ਹੋ ਰਹੀਆਂ। ਔਰ ਇਹ ਕਰਦੇ ਕੀ ਨੇ, ਸੋਸ਼ਲ ਮੀਡੀਆ ਇਹਨਾਂ ਦਾ ਸਟਰੋਂਗ ਹੋਣ ਕਰਕੇ ਸਿਰਫ ਸਿਰਫ ਇਹਨਾਂ ਦਾ ਕੰਮ ਹੈ। ਹਾਲਾਂਕਿ ਅਸੀਂ ਆਪੋਜੀਸ਼ਨ 'ਚ ਵੀ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ, ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ।
ਸੋ ਕਿਵੇਂ ਤਿਆਰੀ ਹੈ ਹੁਣ ਨੈਕਸਟ?
ਬੜੀ ਵਾਹਿਗੁਰੂ ਦੀ ਮਿਹਰ ਹੈ, ਬਖਸ਼ਿਸ਼ਾਂ ਲੈ ਕੇ ਚੱਲੇ ਹੈਗੇ ਆ ਔਰ ਆਸ਼ੀਰਵਾਦ ਲੈ ਕੇ ਚੱਲੇ ਆ।
ਆਸ਼ੀਰਵਾਦ ਲੈਣ ਵਾਸਤੇ।
ਤੇ ਮੈਂ ਤੁਹਾਨੂੰ ਇੱਥੇ ਹਾਜ਼ਰੀ ਚ ਆਪ ਦੇ ਗੁਰੂ ਸਾਹਿਬ ਦੇ ਇਹਨਾਂ ਮੈਂ ਗੱਲ ਕਰਦਾ ਕਿ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਇਹ ਟਿਕਟ ਜਿਹੜੀ ਹੈਗੀ ਹੈ ਜਿੱਤੂਗੀ, ਇਹ ਵਾਲੀ ਸੀਟ ਜਿੱਤੂਗੀ। ਔਰ ਫਿਰ ਆ ਕੇ ਮਹਾਰਾਜ ਸਾਹਿਬ ਦੇ ਅਸੀਂ ਇੱਥੇ ਆ ਕੇ ਹਮੇਸ਼ਾ ਜਿਵੇਂ ਆਉਂਦੇ ਹੀ ਰਹਿੰਦੇ ਆ, ਵੈਸੇ ਤਾਂ ਇੱਥੇ ਸ਼ੁਕਰਾਨਾ ਕਰਨ ਆਵਾਂਗੇ।